ਟੀਮ ਮੁਕਤਸਰ ਪੁਲਿਸ ਵੱਲੋਂ ਪਿਛਲੇ ਕੁਝ ਟਾਈਮ ਤੋਂ ਜੋ ਟੈਲੀਕਾਮ ਕੰਪਨੀ ਦੇ ਟਾਵਰਸ ਤੇ ਇੱਕ ਕ੍ਰੋਨਿਕ ਚੋਰੀਆਂ ਦੀ ਇਨਪੁਟਸ ਜੋ ਆ ਰਹੀਆਂ ਸੀਗੀਆਂ, ਤੇ ਉਸ 'ਚ ਸਾਰਾ ਪੈਟਰਨ ਸਟੱਡੀ ਕਰਕੇ ਵੱਖ-ਵੱਖ ਟੀਮਾਂ ਬਣਾਈਆਂ ਗਈਆਂ। ਤੋਂ ਕੰਸਰਨ ਪੁਲਿਸ ਸਟੇਸ਼ਨ ਤੇ CIA team ਨੇ, led by DSP D and SPD, ਇਸ 'ਚ 4 ਹਫ਼ਤੇ ਦੀ ਲਗਾਤਾਰ ਇੱਕ ਪ੍ਰੋਫੈਸ਼ਨਲ ਤਰੀਕੇ ਦੇ ਮੈਟਰ ਨੂੰ ਫੋਲੋ ਅਪ ਕੀਤਾ ਗਿਆ ਤੇ ਇਸ ਤੇ ਕ੍ਰੈਕਡਾਊਨ ਕਰਕੇ ਇਹ ਜੋ ਟੈਲੀਕਾਮ ਥੈਫਟ ਗੈਂਗ ਹੈ, ਇਸ ਨੂੰ ਕ੍ਰੈਕ ਕੀਤਾ ਗਿਆ ਹੈ। ਤੋ ਇਸ ਤੇ ਹਲੇ ਤੱਕ ਜੋ ਗ੍ਰਿਫਤਾਰੀਆਂ ਹੋਈਆਂ ਹੈਗੀ, ਉਹਨਾਂ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇੱਕ ਕੋਈ ਐਕਸ EMPLOYEE ਸੀਗਾ ਜੋ ਟੈਲੀਕਾਮ ਕੰਪਨੀ ਦੇ ਪਹਿਲਾਂ ਵੀ ਕੰਮ ਕਰਦਾ ਰਿਹਾ ਕੰਟਰੈਕਟਰ ਦੇ ਨਾਲ। ਤੋ ਉਸ ਨੂੰ ਸਾਰੀ ਜਿੱਥੇ ਵੀ ਟਾਵਰਸ ਤੇ ਕੀ ਇਕਵਿਪਮੈਂਟ ਲੱਗਿਆ ਹੈਗਾ, ਕੀ ਉੱਥੇ ਲੋਕੇਸ਼ਨਸ ਹੈਗੀ, ਕਿੱਥੇ ਸਿਕਿਉਰਿਟੀ ਗੈਪਸ ਹੈਗੇ, ਕਿੱਥੇ ਵਲਨਰੇਬਿਲਿਟੀ ਹੈਗੀ ਹੈ, ਉੱਥੇ ਉਸ ਚੀਜ਼ ਦਾ ਇਸਤੇਮਾਲ ਕਰਕੇ ਉਹ ਗੈਂਗ ਸਾਰਾ ਆਪਰੇਟ ਕਰ ਰਿਹਾ ਸੀਗਾ। ਤੋ ਪਿਛਲੇ ਇੱਕ ਮਹੀਨੇ ਤੇ ਇਹਨਾਂ ਨੇ ਲਗਭਗ 2 ਤੋਂ 2.5 ਕਰੋੜ ਦੇ ਵਿੱਚ ਦੀ ਇਕਵਿਪਮੈਂਟਸ ਦੀ ਅਸੈਸਮੈਂਟ ਹੈਗੀ ਹੈ, ਜੋ ਇੱਕ ਪੂਰੇ ਗੈਂਗ ਨੇ ਇੱਥੇ ਏਰੀਆ 'ਚ ਚੋਰੀਆਂ ਕੀਤੀਆਂ। ਕੁਝ ਚੋਰੀਆਂ ਇਹਨਾਂ ਨੇ ਐਡਜੋਇਨਿੰਗ ਡਿਸਟ੍ਰਿਕਟਸ ਤੇ ਵੀ ਕੀਤੀ, ਕੋਈ ਫਾਜ਼ਿਲਕਾ ਦਾ ਏਰੀਆ 'ਚ ਕੁਝ ਇਨਸੀਡੈਂਟ ਹੈ, ਕੁਝ ਬਠਿੰਡੇ ਦੇ ਇਨਸੀਡੈਂਟ ਹੈਗੇ। ਡਿਸਟ੍ਰਿਕਟ ਮੁਕਤਸਰ ਦੇ ਪਿਛਲੇ 4 ਹਫ਼ਤੇ ਦੇ ਇਨਸੀਡੈਂਟ ਤੇ ਹੁਣ ਇਹ ਕੇਸ ਕ੍ਰੈਕ ਹੋ ਗਏ ਹੈਗੇ। ਤੇ ਇਸ 'ਚ ਫਰਦਰ ਤਫਤੀਸ਼ ਤੇ ਜੋ ਵੀ ਕੋਈ ਜਿਸ ਦੀ ਲਿੰਕੇਜਸ ਤੇ ਗੱਲ ਸਾਹਮਣੇ ਆਏਗੀ, ਕਿਸ ਨੂੰ ਅੱਗੇ ਕਨਸਾਈਨਮੈਂਟ ਇਹਨਾਂ ਦੀ ਇਕਵਿਪਮੈਂਟਸ ਦੀ ਜਾ ਰਹੀ ਸੀਗੀ, ਲਾਰਜਰ ਪਿਕਚਰ ਕੀ ਹੈਗੀ ਹੈ, ਉਹ ਫਰਦਰ ਤਫਤੀਸ਼ ਤੇ ਲੈ ਕੇ ਆਈ ਜਾਊਗੀ। ਤੋ I would like to commend my team ਕਿ ਉਹਨਾਂ ਨੇ ਪੂਰਾ ਵਰਕਅਪ ਕਰਕੇ ਪੂਰਾ ਇੰਟੀਗ੍ਰੇਟਿਡ ਮੈਨਰ 'ਚ ਸਾਰਾ ਇੱਕ ਡਿਟੇਲਡ ਇਨਵੈਸਟੀਗੇਸ਼ਨ ਕੀਤੀ, ਕੱਲੇ ਕੱਲੇ ਸਸਪੈਕਟਸ ਨੂੰ ਫੋਲੋ ਅਪ ਕੀਤਾ ਤੇ ਉਸ ਦੇ ਬਾਅਦ ਇਸ ਨੂੰ ਐਪਰੀਹੈਂਡ ਕੀਤਾ ਗਿਆ ਗੈਂਗ ਨੂੰ। ਤੋ ਇਸ ਦੀ ਜੋ ਰਿਕਵਰੀ ਪਾਰਟ ਹੈਗੀ, ਉਹ ਪ੍ਰੈਸ ਨੋਟ 'ਚ ਅਸੀਂ ਦੇਤੀ ਹੈਗੀ।
ਸਰ, ਕਿੰਨੇ ਜਣੇ ਸੀ, ਕਿੰਨੇ ਉੱਤੇ ਮਾਸਟਰਮਾਈਂਡ ਕੌਣ ਸੀ ਉਹਨਾਂ ਦਾ?
ਨਹੀਂ, ਹਲੇ ਮੈਟਰ ਚੂੰਕਿ ਇਨਵੈਸਟੀਗੇਸ਼ਨ ਤੇ ਕਲੀਅਰ ਹੋਏਗਾ। ਇਨੀਸ਼ੀਅਲੀ ਸਸਪੈਕਟਸ ਕਾਫੀ ਪੁਲਿਸ ਨੇ ਐਪਰੀਹੈਂਡ ਕੀਤੇ ਸੀ, ਉਸ ਤੇ ਇਨੀਸ਼ੀਅਲ ਪੁੱਛਗਿੱਛ ਤੇ ਜੋ ਗੱਲ ਸਾਹਮਣੇ ਆਈ ਹੈ, ਉਸ ਤੇ ਬੇਸ ਤੇ ਚਾਰ ਦੀ ਇਨੀਸ਼ੀਅਲੀ ਅਰੈਸਟ ਕੀਤੀ ਗਈ ਹੈ। ਫਰਦਰ ਵੀ ਜੋ ਕਿਸ ਦੀ ਕੋਈ ਇਨਵੋਲਵਮੈਂਟ ਆਏਗੀ, ਉਸ ਦੇ ਅਕੋਰਡਿੰਗਲੀ ਕਾਰਵਾਈ ਕੀਤੀ ਜਾਏਗੀ। ਤੋ ਜੋ ਤੁਸੀਂ ਕੋਈ ਮਾਸਟਰਮਾਈਂਡ ਦੀ ਗੱਲ ਕਹਿ ਰਹੇ ਹੋ, ਹਲੇ ਤੋਂ ਤਫਤੀਸ਼ ਤੇ ਗੱਲ ਇਹ ਸਾਹਮਣੇ ਆਈ ਹੈ ਕਿ ਜੋ ਇਹਨਾਂ ਦੇ ਪੁਰਾਣੇ EMPLOYEE ਸੀ, ਉਹਨਾਂ ਦੀ ਇਨਵੋਲਵਮੈਂਟ ਸਾਹਮਣੇ ਲੱਗ ਰਹੀ ਹੈਗੀ। ਬਟ ਲਾਰਜਰ ਇਹ ਕਨਸਾਈਨਮੈਂਟ ਸਾਰੇ ਜੋ ਇਕਵਿਪਮੈਂਟਸ ਦੀ ਕਿੱਥੇ ਦੇਣ ਦਾ ਇਹਨਾਂ ਦਾ ਸੀਗਾ, ਉਹ ਅੱਗੇ ਲਿੰਕੇਜਸ ਤੇ ਤਫਤੀਸ਼ ਤੇ ਲਿਆ ਕੇ ਵਰਕਆਊਟ ਕਰ ਸਕਦੇ।
ਉਹਨਾਂ ਦੇ ਡਿਪਾਰਟਮੈਂਟ ਚ ਸੀ ਐਕਸੀਅਨ ਰਿਟਾਇਰ ਹੋਏ ਨੇ?
ਇਹ ਕੋਈ ਏਅਰਟੈਲ, ਜਿਵੇਂ ਟੈਲੀਕਾਮ ਕੰਪਨੀ ਦਾ ਇਹ ਹੁੰਦਾ ਕਿ ਟਾਵਰ ਜਬ ਲੱਗਿਆ ਹੁੰਦਾ, ਤੋ ਟਾਵਰ ਤੇ ਮਲਟੀਪਲ ਇਹਨਾਂ ਦੇ ਜੋ ਕੋਈ ਏਅਰਟੈਲ ਹੈ ਜਾਂ ਦੂਸਰੀ ਕੋਈ ਕੰਪਨੀ ਹੈ, ਤਾਂ ਉਹਨਾਂ ਦੇ ਕਾਰਡਸ, ਇਕਵਿਪਮੈਂਟਸ ਲੱਗੇ ਹੁੰਦੇ ਉਸੀ ਟਾਵਰ 'ਚ, ਤੋ ਉਹ ਸ਼ੇਅਰ ਕਰਦੇ ਆ ਵਟਐਵਰ ਜੋ ਵੀ ਇਹਨਾਂ ਦਾ ਇੰਟਰਨਲ ਮੈਕੈਨਿਜ਼ਮ ਹੈ। ਤੋ ਉਸ ਤੇ ਉਹ ਪਾਰਟਿਕੂਲਰ ਕਾਰਡਸ ਦੀ ਚੋਰੀਆਂ ਕਰ ਰਹੇ ਸੀਗੇ, ਇਕਵਿਪਮੈਂਟਸ ਦੀ ਚੋਰੀਆਂ ਕਰ ਰਹੇ ਸੀਗੇ। ਤੋ ਉਸ ਦੀ ਕਮਰਸ਼ੀਅਲ ਵੈਲਿਊ ਦੇ ਹਿਸਾਬ ਨਾਲ ਕਾਫੀ ਉਸ ਦੀ ਚੋਰੀਆਂ ਜੋ ਸਾਹਮਣੇ ਆ ਰਹੀ ਸੀਗੀ, ਤੇ ਉਸ ਤੇ ਹੁਣ ਦੇਖਦੇ ਹਾਂ ਤਫਤੀਸ਼ ਤੇ ਕੀ ਗੱਲ ਸਾਹਮਣੇ ਆਉਂਦੀ।
ਕੋਈ ਬਰਾਮਦਗੀ ਵੀ ਪਾਈ? ਕੋਈ ਬਰਾਮਦਗੀ ਪਾਈ ਉਹਨਾਂ ਸਮਾਨ ਦੀ?
ਹਾਂ, ਹਾਲੇ ਇਨੀਸ਼ੀਅਲ ਜੋ ਰਿਕਵਰੀ ਹੈਗੀ, ਇਕਵਿਪਮੈਂਟਸ, ਵੱਖ-ਵੱਖ ਇਕਵਿਪਮੈਂਟਸ ਹੈਗੇ ਆ ਟੈਲੀਕਾਮ ਇਸ ਦੇ, ਤੇ ਉਹ ਚੀਜ਼ ਸ਼ੇਅਰ ਕਰਦੀ ਹੈ। ਹੋਰ ਕੋਈ?